ਸਾਡੇ ਕੋਲ ਸਾਰੇ ਦੁੱਧ ਦੇ ਪ੍ਰੋਡਕਟ ਹੈ, ਜਿਵੇਂ ਪਨੀਰ ਹੋ ਗਿਆ ਜੀ, Milk ਬਦਾਮ ਹੋ ਗਿਆ, ਲੱਸੀ ਹੋ ਗਈ, ਦੁੱਧ ਹੋ ਗਿਆ ਜੀ, ਕਰੀਮ, ਘਿਓ, ਬਰਫੀ, ਪੇੜਾ, ਜਿਹੜਾ ਕਿ ਆਪਣਾ ਖਾਸ ਕਰਕੇ ਵਿਕਦਾ ਹੈ।
ਹੂੰ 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 ਹੂੰ
ਪਨੀਰ ਮਾਰਕੀਟ ਦੇ ਵਿੱਚ ਦੋ ਸੌ ਰੁਪਏ ਕਿਲੋ ਹੀ ਮਿਲ ਰਿਹਾ, ਚਾਰ ਸੌ, ਅਸੀਂ ਚਾਰ ਸੌ ਰੁਪਏ ਕਿਲੋ ਦੇ ਰਹੇ ਹਾਂ।
ਹੂੰ ਹੂੰ
ਕੁਛ ਤਾਂ ਉਹਦੇ ਵਿੱਚ ਡਿਫਰੈਂਟ ਹੋਊਗਾ। ਤੁਸੀਂ ਕੱਪੜਾ ਲੈਣ ਚਲੇ ਜਾਓ, ਇੱਕ ਸੂਟ ਮਿਲ ਰਿਹਾ ਪੰਜ ਸੌ ਦਾ, ਇੱਕ ਸੂਟ ਮਿਲ ਰਿਹਾ ਹਜ਼ਾਰ ਰੁਪਏ ਦਾ, ਉਹਦੇ ਵਿੱਚ ਕੁਛ ਤਾਂ ਡਿਫਰੈਂਟ ਹੋਊਗਾ ਨਾ, ਤਾਂ ਹੀ ਉਹਦੇ ਰੇਟ ਵਧੇ ਹੋਏ ਆ।
ਬਿਲਕੁਲ ਬਿਲਕੁਲ। ਹੂੰ
ਮੇਨ ਦੋਜੀਆਂ ਦਾ ਜਾਂ ਫਿਰ ਜਿਹੜੇ ਹੋਰ ਵਿਚਾਰੇ ਕੰਮ ਕਰ ਰਹੇ ਆ ਡੇਅਰੀ ਫਾਰਮਾਂ ਦਾ, ਉਹਨਾਂ ਦਾ ਕਸੂਰ ਕੋਈ ਨਹੀਂ ਹੈਗਾ, ਕਸੂਰ ਲੈਣ ਵਾਲਿਆਂ ਦਾ ਕਸੂਰ ਹੈ ਜੀ, ਕਿਉਂਕਿ ਉਹ ਕਹਿੰਦੇ ਸਾਨੂੰ ਸਸਤੀ ਤੋਂ ਸਸਤੀ ਚੀਜ਼ ਦੇ ਦਿਓ।
ਹੂੰ
ਮੈਂ ਹੁਣ ਅੱਜ ਸੌ ਮੱਝਾਂ ਦਾ ਫਾਰਮ ਪਾ ਲਾਂ ਅਤੇ ਮੇਰੇ ਅੱਗੇ ਦੁੱਧ ਦੀ ਸਪਲਾਈ ਹੈ ਨਹੀਂ, ਉਹ ਤਾਂ ਫਿਰ ਮੈਨੂੰ ਘਾਟਾ ਹੀ ਪੈਣਾ।
ਹੂੰ ਫਸ ਗਿਆ ਫਿਰ ਬੰਦਾ ਉਹ।
ਹਾਂਜੀ, ਤੁਸੀਂ ਇੰਨਾ ਕੁ ਆਪਣਾ ਫਾਰਮ ਕਰੋ ਜਿੰਨਾ ਕੁ ਤੁਸੀਂ ਤੁਹਾਨੂੰ ਅੱਗੇ ਪ੍ਰੋਡਕਟ ਲੱਗ ਜਾਣ ਜਾਂ ਤੁਸੀਂ ਇੰਨਾ ਕੁ ਦੁੱਧ ਅੱਗੇ ਸੇਲ।
ਹੂੰ ਨਹੀਂ ਸਲਾ ਸਲਾ ਹੂੰ ਹੂੰ
ਮੈਨੇ ਮੇਰੇ ਕੋਲ ਲੋਕ ਬਹੁਤ ਆਉਂਦੇ ਆ ਜੀ, ਪਰ ਮੈਂ ਹਮੇਸ਼ਾ ਹਰ ਕਿਸੇ ਨੂੰ ਇਹੀ ਗੱਲ ਕਹਿੰਦੀ ਹਾਂ, ਵੱਡਾ ਫਾਰਮ ਨਾ ਕਰਕੇ ਤੁਸੀਂ ਛੋਟੇ ਫਾਰ ਛੋਟੀ ਇਨਕਮ ਤੋਂ ਆਪਣੀ ਵੱਡੀ ਇਨਕਮ ਕਰੋ, ਵੱਡੇ ਤੋਂ ਛੋਟੇ 'ਤੇ ਨਾ ਆਓ।
ਹੂੰ ਬਿਲਕੁਲ।
ਬੰਦ ਕਰਨ ਦਾ ਰੀਜ਼ਨ ਇਹੀ ਹੁੰਦਾ, ਮੇਨ ਫਾਰਮ ਹੈ ਜਿਹੜਾ ਫੈਲ ਹੋ ਜਾਂਦਾ, ਮੇਨ ਉਹਦਾ ਰੀਜ਼ਨ ਇਹੀ ਹੁੰਦਾ ਕਿ ਆਪਾਂ ਬਹੁਤ ਵੱਡਾ ਫਾਰਮ ਕਰ ਲੈਂਦੇ ਹਾਂ, ਲੋਨ ਲੈ ਕੇ ਕਰ ਲੈਂਦੇ ਹਾਂ ਅਤੇ ਬਾਅਦ 'ਚ ਆਪਾਂ ਨੂੰ ਲੋਨ ਭਰਿਆ ਨਹੀਂ ਜਾਂਦਾ।
ਹੂੰ ਬਿਲਕੁਲ।
ਕਈ ਵੀਰ ਆ ਜਿਵੇਂ ਕੋਰਸ ਵੀ ਕਰਦੇ ਆ, ਉਹ ਮੇਨ ਅੱਧਾ ਤਾਂ ਲੋਨ ਦੇ ਚੱਕਰ ਵਿੱਚ ਕਰਦੇ ਆ।
ਹੂੰ
ਹੁਣ ਮੈਂ ਕੋਰਸ ਕੀਤਾ ਹੋਇਆ, ਪਰਮਾਤਮਾ ਦੀ ਕਿਰਪਾ ਹੈ, ਲੋਨ ਨਹੀਂ ਲਿੱਤਾ ਕਦੀ।
ਹੂੰ ਹੂੰ
ਜਿੰਨਾ ਕੁ ਮੇਰੇ ਕੋਲ ਆਪਣਾ ਹੁੰਦਾ ਅਤੇ ਜਿੰਨਾ ਕੁ ਮੈਨੂੰ ਆਪਣੀ ਬੱਚਤ ਹੁੰਦੀ ਹੈ, ਮੈਂ ਅੱਗੇ ਉਨਾ ਕੁ ਸਮਾਨ ਲੈਂਦੀ ਹਾਂ, ਉਨੀ ਕੁ ਆਪਣੀ ਪਸ਼ੂ ਲੈ ਲੈਂਦੀ ਹਾਂ, ਜਾਂ ਫਿਰ ਮੈਨੂੰ ਕੋਈ ਹੋਰ ਚੀਜ਼ ਡੈਰੀ ਦੀ ਚਾਹੀਦੀ ਹੁੰਦੀ ਮੈਂ ਉਹ ਲੈ ਲੈਂਦੀ ਹਾਂ ਜੀ।
ਹੂੰ
ਪਰ ਮੈਂ ਗਲਤ ਤਰੀਕੇ ਨਾਲ ਨਹੀਂ ਕਦੇ ਵੀ।
ਦੋਸਤੋ, ਕਿਸਾਨ ਮੇਲੇ ਦੇ ਵਿੱਚ ਪਹੁੰਚੇ ਹਾਂ rajpura ਦੇ ਵਿੱਚ। ਲਗਾਤਾਰ ਤੁਹਾਨੂੰ ਉੱਥੇ ਦੀ ਤਸਵੀਰਾਂ ਦਿਖਾ ਰਹੇ ਹਾਂ ਕਿ ਹਰ ਇੱਕ ਤਰ੍ਹਾਂ ਨੇ ਆਪਣੇ ਅਲੱਗ-ਅਲੱਗ ਸਟਾਲ ਲਗਾਏ ਨੇ ਤੇ ਇੱਥੇ ਹਰਜੀਤ dairy Farm ਜਿਹੜੇ ਕਿ ਅੰਬਾਲੇ ਤੋਂ ਖਾਸ ਤੌਰ ਤੇ ਇੱਥੇ ਸਟਾਲ ਲਗਾਇਆ ਉਹਨਾਂ ਨੇ ਆਪਣੀ, ਜਿਹੜੀ ਕਿ ਪਕੌੜੇ ਨੇ, ਨਾਲ ਉਹਨਾਂ ਦੀ ਮਿਠਾਈ ਹੈ ਜਿਹੜੀ ਕਿ ਸਿੱਧੇ ਤੌਰ ਤੇ ਆਰਗੈਨਿਕ ਜਿਹੜੀ ਕਿ ਖੇਤੀ ਕਰਦੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ, ਠੀਕ ਹੈ ਜੀ।
ਮੈਂ ਆਰਗੈਨਿਕ ਦੀ ਗੱਲ ਕੀਤੀ ਹੈ ਨਾ, ਤੁਸੀਂ ਅੰਬਾਲੇ ਤੋਂ ਖਾਸ ਤੌਰ ਤੇ ਇੱਥੇ ਮੇਲੇ 'ਚ ਪਹੁੰਚੇ ਹੋ, ਖਾਸ ਕੀ ਲੱਗਾ ਪਹਿਲਾਂ ਤਾਂ ਇੱਥੇ?
ਹਾਂਜੀ। ਨਹੀਂ, ਮੇਲਾ ਬਹੁਤ ਵਧੀਆ ਹੈ ਅਤੇ ਮੇਨ ਚੀਜ਼ ਇਹ ਹੈ ਕਿ ਇਹ ਸਾਡੇ ਸ਼ਹਿਰ 'ਚ ਲੱਗਿਆ ਜੀ, ਕਿਉਂਕਿ ਮੈਂ ਰਾਜਪੁਰਾ ਸਾਈਡ ਤੋਂ ਹਾਂ ਅਤੇ ਮੇਰੇ ਸ਼ਹਿਰ 'ਚ ਇਹ ਪਹਿਲੀ ਵਾਰ ਮੇਲਾ ਲੱਗਿਆ, ਇਸ ਕਰਕੇ ਮੈਂ ਲਗਾਇਆ ਜ਼ਰੂਰ ਹੈ ਇਹ।
ਹੂੰ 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 ਪੁਆਧੀ ਬੋਲੋਗੇ ਤੁਸੀਂ ਮੈਨੂੰ ਲੱਗਦਾ।
ਹਾਂਜੀ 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 ਹਾਂਜੀ।
ਬਿਲਕੁਲ। ਮੈਂ ਤੁਹਾਨੂੰ ਗੱਲ ਦੱਸ ਦਈਏ, dairy Farm ਤੁਸੀਂ ਕਰਦੇ ਹੋ ਨਾ, ਸ਼ੁਰੂਆਤ ਕਿਵੇਂ ਹੋਈ ਸੀ dairy Farm ਦੀ ਤੁਹਾਡੀ?
ਮੈਂ ਬਹੁਤ ਛੋਟੇ ਲੈਵਲ ਤੋਂ ਸ਼ੁਰੂਆਤ ਕੀਤੀ ਹੈ ਜੀ।
ਹੂੰ
ਪਹਿਲਾਂ ਮੈਂ ਦੁੱਧ ਦੀ ਸਪਲਾਈ ਦਿੱਤੀ ਹੈ ਅਤੇ ਬਾਅਦ ਵਿੱਚ ਮੈਂ ਸ਼ੋਪ 'ਤੇ ਆਈ, ਸ਼ੋਪ ਤੋਂ ਬਾਅਦ ਮੈਂ ਪ੍ਰੋਡਕਟਾਂ ਵਿੱਚ ਆ ਗਈ ਅਤੇ ਪ੍ਰੋਡਕਟ ਜਿਉਂ ਜਿਉਂ ਅੱਗੇ ਵੱਧਦੇ ਗਏ ਅਤੇ ਹੁਣ ਮੈਂ ਮੇਲਿਆਂ ਦੇ ਵਿੱਚ ਵੀ ਸਟਾਲਾਂ ਲਗਾਉਣ ਲੱਗ ਗਈ।
ਹੂੰ ਹੂੰ ਨਹੀਂ, ਸਬੱਬ ਕਿਵੇਂ ਬਣਿਆ? ਕਿਉਂਕਿ ਅਕਸਰ ਲੇਡੀਜ਼ ਕਹਿੰਦੇ ਕਰਦੀਆਂ ਨਹੀਂ ਹੁੰਦੀਆਂ, ਪਰ ਤੁਸੀਂ ਜਿਹੜਾ ਕਿ ਇਸ ਦੇ ਵਿੱਚ ਕੋਸ਼ਿਸ਼ ਕੀਤੀ ਕੰਮ ਕਰਨ ਦੀ, ਇਹ ਦੱਸੋ ਥੋੜ੍ਹਾ ਜਿਹਾ ਸਾਨੂੰ।
ਮੈਨੂੰ ਕੰਮ ਕਰਨ ਦਾ ਸ਼ੌਂਕ ਹੈ ਜੀ, ਕੋਈ ਵੀ ਹੋਵੇ, ਚਾਹੇ ਐ ਨਹੀਂ ਹੈਗਾ ਮੈਨੂੰ dairy Farm ਦਾ, dairy Farm ਦਾ ਵੈਸੇ ਮੇਰੇ ਹਸਬੈਂਡ ਨੂੰ ਸੀ ਪਹਿਲਾਂ ਅਤੇ ਬਾਅਦ 'ਚ ਮੈਨੂੰ ਹੋ ਗਿਆ ਫਿਰ, ਹੈ ਨਾ।
ਹੂੰ ਹੂੰ
ਅਤੇ ਮੈਨੂੰ ਕੰਮ ਦਾ ਸ਼ੌਂਕ ਸੀ, ਕੋਈ ਵੀ ਕੰਮ ਹੋਇਆ ਜੀ, ਕਿਉਂਕਿ ਕੰਮ ਛੋਟਾ ਹੋਵੇ, ਵੱਡਾ ਹੋਵੇ ਜੀ, ਕੰਮ ਕੋਈ ਮਾੜਾ ਨਹੀਂ ਹੈਗਾ ਜੀ, ਮੇਨ ਮਿਹਨਤ ਹੈ ਜੀ।
ਹੂੰ ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਕੋਲ ਤੇ ਮਿਲਦੀ ਫਿਰ ਉੱਥੇ ਹੁਣ?
ਸਾਡੇ ਕੋਲ ਸਾਰੇ ਦੁੱਧ ਦੇ ਪ੍ਰੋਡਕਟ ਹੈ, ਜਿਵੇਂ ਪਨੀਰ ਹੋ ਗਿਆ ਜੀ, Milk ਬਦਾਮ ਹੋ ਗਿਆ, ਲੱਸੀ ਹੋ ਗਈ, ਦੁੱਧ ਹੋ ਗਿਆ ਜੀ, ਕਰੀਮ, ਘਿਓ, ਬਰਫੀ, ਪੇੜਾ, ਜਿਹੜਾ ਕਿ ਆਪਣਾ ਖਾਸ ਕਰਕੇ ਵਿਕਦਾ ਜੀ।
ਹੂੰ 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 ਪਰ ਕਹਿੰਦੇ ਮਿਲਾਵਟ ਬਹੁਤ ਜ਼ਿਆਦਾ ਹੁੰਦੀ ਆ, ਉਸ ਬਾਰੇ ਕੀ ਕਹੋਗੇ ਫਿਰ ਇੱਥੇ ਹੁਣ?
ਉਸ ਬਾਰੇ ਤੁਸੀਂ ਸ਼ਾਇਦ ਸਵੇਰ ਦੇ ਆਏ ਨਹੀਂ ਹੈਗੇ, ਕਿਉਂਕਿ ਜੇ ਸਾਡੇ ਪ੍ਰੋਡਕਟਾਂ 'ਚ ਮਿਲਾਵਟ ਹੁੰਦੀ ਤਾਂ ਸਾਨੂੰ ਲੋਕਾਂ ਤੋਂ ਇੰਨਾ ਪਿਆਰ ਨਾ ਮਿਲਦਾ, ਕਿਉਂਕਿ ਮੇਰੇ ਹਰ ਇੱਕ ਵੀਡੀਓ ਦੇ ਵਿੱਚ ਮੈਸੇਜ ਹੁੰਦਾ ਹੈ ਕਿ ਦੀਦੀ ਤੁਹਾਡੇ ਪਕੌੜੇ ਅਸੀਂ ਬਹੁਤ ਮਿਸ ਕਰ ਰਹੇ ਹਾਂ ਜਾਂ ਬਰਫੀ ਬਹੁਤ ਮਿਸ ਕਰ ਰਹੇ ਹਾਂ, ਕਿ ਅਗਲਾ ਮੇਲਾ ਕਦੋਂ ਆਊਗਾ।
ਹੂੰ ਹੂੰ
ਇੱਕ ਸਾਲ ਪੂਰਾ ਲੋਕਾਂ ਨੂੰ ਵੇਟ ਕਰਨਾ ਪੈਂਦਾ।
ਹੂੰ
ਇਹ ਗਰਮੀ ਦੇ ਵਿੱਚ ਹੈ ਜਿਹੜਾ ਪਹਿਲਾ ਮੇਲਾ ਲੱਗਿਆ। ਅਸੀਂ ਗਰਮੀ 'ਚ ਮੇਲੇ ਲਗਾਉਂਦੇ ਨਹੀਂ, ਕਿਉਂਕਿ ਦੁੱਧ ਦੇ ਓਰੀਜਨਲ ਪ੍ਰੋਡਕਟ ਹੁੰਦੇ ਆ ਅਤੇ ਉਹਨਾਂ ਦਾ ਖਰਾਬ ਹੋਣ ਦਾ ਖਤਰਾ ਹੁੰਦਾ ਹੈ।
ਹੂੰ ਮੈਂ ਉਹੀ ਤੁਹਾਡੀ ਗੱਲ ਨਹੀਂ ਕਰ ਰਿਹਾ, ਮੈਂ ਉੱਦਾਂ ਗੱਲ ਕਰ ਰਿਹਾ ਸੀਗਾ ਵੈਸੇ ਵੀ ਲੋਕ ਨਾ ਜਦੋਂ ਤਿਉਹਾਰ ਆਉਂਦੇ ਨੇ ਹਨਾ, ਵੀ ਮਠਾਈਆਂ ਦੇ ਵਿੱਚ ਮਿਲਾਵਟਾਂ ਬਹੁਤ ਜ਼ਿਆਦਾ ਹੁੰਦੀਆਂ, ਉਸ ਬਾਰੇ ਮੈਂ ਪੁੱਛ ਰਿਹਾ ਸੀਗਾ ਵੀ ਥੋੜ੍ਹੀ ਜਾਣਕਾਰੀ ਦਿਓ ਉਸ ਬਾਰੇ।
ਹਾਂਜੀ ਹਾਂਜੀ ਅਸੀਂ ਐਂ ਹੈ ਸਰ, ਦੇਖੋ ਜਦੋਂ ਸਾਡੇ ਕੋਲ ਦੁੱਧ ਹੁੰਦਾ, ਹੁਣ ਗਰਮੀ ਦੇ ਵਿੱਚ ਸਾਡੇ ਕੋਲ ਦੁੱਧ ਬਹੁਤ ਘੱਟ ਹੈ ਅਤੇ ਅਸੀਂ ਬਰਫੀ ਗਰਮੀ 'ਚ ਬਣਾਉਂਦੇ ਨਹੀਂ ਹੈਗੇ।
ਹੂੰ ਹੂੰ
ਉਹ ਤਾਂ ਹੁਣ ਮੇਲੇ ਕਰਕੇ ਸਾਨੂੰ ਬਣਾਉਣੀ ਪੈ ਗਈ ਬਰਫੀ, ਨਹੀਂ ਅਸੀਂ ਗਰਮੀ ਦੇ ਵਿੱਚ ਨਾ ਬਰਫੀ ਬਣਾਉਂਦੇ ਹਾਂ, ਨਾ ਦੇਸੀ ਘੀ ਬਣਾਉਂਦੇ ਹਾਂ, ਕਿਉਂਕਿ ਗਰਮੀ ਦੇ ਵਿੱਚ ਦੁੱਧ ਦੀ ਸਪਲਾਈ ਵੱਧ ਜਾਂਦੀ ਹੈ ਅਤੇ ਦੁੱਧ ਵੈਸੇ ਹੀ ਘੱਟ ਜਾਂਦਾ ਜੀ ਪਸ਼ੂਆਂ ਦਾ।
ਹੂੰ ਹੂੰ ਹੂੰ
ਇਸ ਕਰਕੇ ਜਿੰਨਾ ਕੁ ਸਾਡੇ ਕੋਲ ਹੁੰਦਾ ਜੀ, ਅਸੀਂ ਉਨਾ ਕੁ ਸਮਾਨ ਬਣਾਉਂਦੇ ਹਾਂ। ਅਸੀਂ ਬਾਹਰ ਤੋਂ ਜਾਂ ਫਿਰ ਡੁਪਲੀਕੇਟ ਬਿਲਕੁਲ ਵੀ ਨਹੀਂ ਲੈਂਦੇ।
ਮੈਂ ਉਹੀ ਗੱਲ ਕਹਾਂ, ਲੋਕ ਅਕਸਰ ਕਹਿੰਦੇ dairy Farm ਦੇ ਉੱਤੇ ਦੁੱਧ ਵਧਾ ਦਿੰਦੇ ਹਨਾ, ਉਹ ਉਹ ਕੀ ਚੀਜ਼ ਨੇ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਮਿਲਾਵਟਾਂ ਵੱਧ ਹੋ ਰਹੀਆਂ ਨੇ ਅੱਜ ਕੱਲ੍ਹ, ਮੱਝਾਂ ਜਿਹੜੀਆਂ ਟੀਕਿਆਂ ਨਾਲ ਗਿੱਝੀਆਂ ਹੋਈਆਂ ਨੇ, ਇਹ ਚੀਜ਼ਾਂ ਪੁੱਛੂੰਗਾ ਤੁਹਾਡੇ ਤੋਂ, ਤੁਸੀਂ ਕਿਸਾਨ ਹੋ ਤੁਸੀਂ।
ਨਹੀਂ ਸਰ, ਅੱਜ ਕੱਲ੍ਹ ਦੀ ਜਿਹੜੀ ਮੱਝ ਹੈ, ਜਿਹੜੇ ਪਹਿਲਾਂ ਲੋਕ ਪੰਜਾ ਪੁਰਾਣੇ ਬਜ਼ੁਰਗ ਸੀ, ਪਹਿਲਾਂ ਥੋੜ੍ਹਾ ਥੋੜ੍ਹਾ ਦੁੱਧ ਦਿੰਦੇ ਸੀ ਪਸ਼ੂ ਅਤੇ ਪਹਿਲਾਂ ਲੋਕ ਲਗਾਉਂਦੇ ਸੀ।
ਹੂੰ ਹੂੰ
ਪਰ ਅੱਜ ਕੱਲ੍ਹ ਦੇ ਜਿਹੜੇ ਪਸ਼ੂ ਆ ਉਹ ਬਹੁਤ ਹਾਈ, ਜਿਵੇਂ ਹੁਣ ਲੋਕ ਨਹੀਂ ਹਾਈ ਫਾਈ ਹੋ ਗਏ, ਹੁਣ ਪਸ਼ੂ ਵੀ ਹਾਈ ਫਾਈ ਹੋ ਗਏ।
ਹੂੰ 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 ਹੂੰ
ਪੰਦਰਾਂ ਤੋਂ ਵੀਹ ਲੀਟਰ ਆਰਾਮ ਨਾਲ ਮੱਝ ਦੁੱਧ ਦਿੰਦੀ ਹੈ।
ਹੂੰ ਹੂੰ
ਗਾਂ ਦੇ ਤਾਂ ਟੀਕਾ ਲੱਗਦਾ ਹੀ ਨਹੀਂ ਹੈਗਾ। ਪੰਦਰਾਂ ਤੋਂ ਵੀਹ ਲੀਟਰ ਮੱਝ ਆਰਾਮ ਨਾਲ ਦੁੱਧ ਦਿੰਦੀ ਹੈ, ਜਿਹਦੇ ਬਿਨਾਂ ਇੰਜੈਕਸ਼ਨ ਤੋਂ ਦਿੰਦੀ ਹੈ, ਉਹ ਆਪਣੇ ਕਟਰੂ ਨਾਲ ਦੁੱਧ ਦਿੰਦੀ ਹੈ, ਉਹਦੇ ਕੋਈ ਟੀਕਾ ਨਹੀਂ ਲੱਗਦਾ।
ਹੂੰ
ਅਤੇ ਮਿਲਾਵਟਖੋਰੀ ਹੈ ਜਿਹੜੀ ਕਿ ਆਪਣੇ ਲੋਕਾਂ ਨੇ ਹੀ ਬੜਾਵਾ ਦਿੱਤਾ ਹੋਇਆ, ਕਿਉਂਕਿ ਆਪਾਂ ਕਹਿੰਦੇ ਹਾਂ ਆਪਾਂ ਨੂੰ ਸਸਤੀ ਤੋਂ ਸਸਤੀ ਚੀਜ਼ ਮਿਲ ਜਾਏ, ਫਿਰ ਉਹ ਸਸਤੀ ਉਹਦੇ 'ਚ ਲੋਕਾਂ ਦਾ ਜਿਹੜਾ ਪ੍ਰੋਡਕਟ ਦੇ ਰਿਹਾ ਉਹਦਾ ਥੋੜ੍ਹੀ ਕਸੂਰ ਹੈ ਜੀ, ਕਸੂਰ ਖਰੀਦਣ ਵਾਲਿਆਂ ਦਾ ਹੈ, ਜਿਹੜਾ ਕਹਿੰਦੇ ਮੈਨੂੰ ਦਸ ਰੁਪਏ ਦਾ ਦੁੱਧ ਦੇ ਦਿਓ, ਮੈਨੂੰ ਵੀਹ ਰੁਪਏ ਦਾ ਦੇ ਦਿਓ।
ਹੂੰ ਹੂੰ ਹੈ
ਅੱਜ ਦੇ ਟਾਈਮ ਵਿੱਚ ਤੁਸੀਂ ਦੇਖ ਲਓ, ਪੰਜਾਹ ਰੁਪਏ ਦਾ ਦੁੱਧ ਕਿੱਥੇ ਮਿਲਦਾ ਜੀ?
ਬਿਲਕੁਲ।
ਮਿਲਦਾ ਹੀ ਨਹੀਂ ਹੈਗਾ ਜੀ।
ਹੂੰ
ਸਾਨੂੰ ਪਤਾ ਜੀ, ਅੱਜ ਦੇ ਟਾਈਮ ਵਿੱਚ ਤਾਂ ਸੌ ਰੁਪਏ ਦੁੱਧ ਵੀ ਲਾ ਕੇ ਚੱਲੋ ਤਾਂ ਉਹ ਵੀ ਘੱਟ ਹੈ ਜੀ।
ਮਤਲਬ ਕਿ ਪਿਓਰ ਦੁੱਧ ਨਹੀਂ, ਮੈਂ ਪਿਓਰ ਦੁੱਧ ਦੀ ਗੱਲ ਕਰਾਂਗਾ।
ਅੱਸੀ ਅੱਸੀ ਰੁਪਏ ਦੁੱਧ ਦੇ। ਹਾਂਜੀ ਹਾਂਜੀ, ਪਿਓਰ ਦੀ ਬਿਲਕੁਲ।
ਹੂੰ
ਮਿਲਾਵਟ ਵਾਲਾ ਤਾਂ ਤੁਸੀਂ ਦੇਖੋ ਹੀ ਤੀਹ ਰੁਪਏ ਵੀ ਮਿਲ ਰਿਹਾ, ਚਾਲੀ ਰੁਪਏ ਵੀ ਮਿਲ ਰਿਹਾ, ਪੰਜਾਹ ਰੁਪਏ ਤੱਕ ਵੀ ਮਿਲਦਾ, ਜਿਹੜਾ ਕਿ ਲੋਕ ਬਹੁਤ ਖੁਸ਼ ਹੋ ਕੇ ਲੈਂਦੇ ਆ ਪੰਜਾਹ ਰੁਪਏ ਦੁੱਧ।
ਹੂੰ
ਬਹੁਤ ਲੋਕ ਐਸੇ ਵੀ ਹੈ ਜਿਹੜਾ ਲੋਕੀ ਦੁੱਧ ਲੈ ਰਹੇ ਆ, ਉਹ ਸੱਤਰ ਤੋਂ ਪਝੱਤਰ, ਅੱਸੀ, ਨੱਬੇ ਰੁਪਏ ਤੱਕ ਦੁੱਧ ਲੈ ਰਹੇ ਆ। ਉਹ ਕਹਿ ਵੀ ਰਹੇ ਆ ਕਿ ਸਾਨੂੰ ਦੁੱਧ ਇੰਨੇ ਤੱਕ ਦੇ ਦਿਓ, ਪਰ ਦੁੱਧ ਚੀਜ਼ ਵਧੀਆ ਦੇ ਦਿਓ।
ਹੂੰ
ਬਹੁਤ ਲੋਕ ਹੈ ਜਿਹੇ ਜਿਹੜੇ ਇੰਨਾ ਐਂ ਕਹਿੰਦੇ ਆ ਸਾਨੂੰ ਪੰਜਾਹ ਰੁਪਏ ਦੇ ਦਿਓ, ਸੱਠ ਰੁਪਏ ਦੇ ਦਿਓ।
ਹੂੰ
ਉਹ ਚੀਜ਼ ਕਦੇ ਵੀ ਓਰੀਜਨਲ ਨਹੀਂ ਹੁੰਦੀ। ਮੇਨ ਦੋਜੀਆਂ ਦਾ ਜਾਂ ਫਿਰ ਜਿਹੜੇ ਹੋਰ ਵਿਚਾਰੇ ਕੰਮ ਕਰ ਰਹੇ ਆ ਡੇਅਰੀ ਫਾਰਮਾਂ ਦਾ, ਉਹਨਾਂ ਦਾ ਕਸੂਰ ਕੋਈ ਨਹੀਂ ਹੈਗਾ, ਕਸੂਰ ਲੈਣ ਵਾਲਿਆਂ ਦਾ ਕਸੂਰ ਹੈ ਜੀ, ਕਿਉਂਕਿ ਉਹ ਕਹਿੰਦੇ ਸਾਨੂੰ ਸਸਤੀ ਤੋਂ ਸਸਤੀ ਚੀਜ਼ ਦੇ ਦੇ।
ਹੂੰ ਹੂੰ ਹੂੰ
ਹੁਣ ਪਨੀਰ ਤੁਸੀਂ ਦੇਖ ਲਓ ਜੀ, ਪਨੀਰ ਮਾਰਕੀਟ ਦੇ ਵਿੱਚ ਦੋ ਸੌ ਰੁਪਏ ਕਿੱਲੋ ਹੀ ਮਿਲ ਰਿਹਾ, ਚਾਰ ਸੌ, ਅਸੀਂ ਚਾਰ ਸੌ ਰੁਪਏ ਕਿੱਲੋ ਦੇ ਰਹੇ ਹਾਂ।
ਹੂੰ ਹੂੰ ਹੂੰ
ਕੁਛ ਤਾਂ ਉਹਦੇ ਵਿੱਚ ਡਿਫਰੈਂਟ ਹੋਊਗਾ। ਤੁਸੀਂ ਕੱਪੜਾ ਲੈਣ ਚਲੇ ਜਾਓ, ਇੱਕ ਸੂਟ ਮਿਲ ਰਿਹਾ ਪੰਜ ਸੌ ਦਾ, ਇੱਕ ਸੂਟ ਮਿਲ ਰਿਹਾ ਹਜ਼ਾਰ ਰੁਪਏ ਦਾ, ਉਹਦੇ ਵਿੱਚ ਕੁਛ ਤਾਂ ਡਿਫਰੈਂਟ ਹੋਊਗਾ ਨਾ, ਤਾਂ ਹੀ ਉਹਦੇ ਰੇਟ ਵਧੇ ਹੋਏ ਆ।
ਬਿਲਕੁਲ ਬਿਲਕੁਲ। ਹੂੰ
ਇਸੇ ਤਰ੍ਹਾਂ ਹੀ ਅਸਲੀ ਨਕਲੀ ਜਿਹੜੇ ਦੁੱਧ ਦੇ ਪ੍ਰੋਡਕਟ ਹੈ ਜੀ, ਉਹ ਅਸਲੀ ਨਕਲੀ ਹੋ ਜਾਂਦੇ ਆ ਇਸ ਤਰ੍ਹਾਂ ਹੀ।
ਹੂੰ ਤੇ ਜਿਹੜੀ ਖੇਤੀ ਖੇਤੀ ਵੀ ਕਰਦੇ ਹੋ ਫਿਰ ਨਾਲ ਨਾਲ?
ਹਾਂਜੀ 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 ਮੇਰਾ ਸਹੁਰਾ
ਤੇ ਖੇਤੀ ਕੀ ਆਪ ਹੀ ਕਰਦੇ ਹੋ ਕਿ ਨਾਲ ਕੋਈ ਹੱਥ ਵੀ ਵਟਾਉਂਦਾ ਫਿਰ?
ਨਹੀਂ, ਮੇਰੇ ਸਹੁਰਾ ਸਾਹਿਬ ਹੈ ਜਿਹੜੇ ਖੇਤੀ ਕਰਦੇ ਆ।
ਹੂੰ ਹੂੰ
ਸਾਡਾ ਦੁਕਾਨ ਦਾ ਕੰਮ ਹੈ ਜੀ। ਮੇਰੇ ਸਹੁਰਾ ਸਾਹਿਬ ਨਾਲ ਅਸੀਂ ਨੌ ਇੱਕ ਨੌਕਰ ਲਗਾਇਆ ਹੋਇਆ।
ਹੂੰ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕਰਦਿਆਂ ਨੂੰ dairy Farm?
ਮੈਨੂੰ ਨੌ ਸਾਲ ਹੋ ਗਏ ਸਰ। ਮੈਂ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਕੀਤਾ ਸੀ।
ਨੌ। ਹੂੰ
ਮੈਂ ਚਾਰ ਪੰਜ ਸਾਲ ਸਪਲਾਈ ਦਿੱਤੀ ਹੈ ਅਤੇ ਉਦੋਂ ਬਾਅਦ ਮੈਂ ਸ਼ੋਪ 'ਤੇ ਆ ਗਈ।
ਹੂੰ ਤੇ ਸਹੁਰਾ ਪਰਿਵਾਰ ਤਾਂ ਪੂਰੇ ਖੁਸ਼ ਹੋਣੇ ਕਿ ਭਾਈ ਧੀ ਰਾਣੀ ਸਾਰੇ ਕੰਮ ਕਰਦੀ ਹੈ।
ਹਾਂਜੀ ਹਾਂਜੀ ਸਾਰੇ ਮੇਰੇ, ਮੈਂ ਇੱਧਰ ਮੇਰਾ ਪੇਕਾ ਹੀ, ਸਾਰੇ ਅੱਜ ਮੇਰੇ ਪੇਕੇ ਵਾਲੇ ਇੱਥੇ ਹੀ ਆ ਜੀ।
ਹੂੰ ਹੂੰ
ਮੇਰੇ ਮਾਮਾ ਜੀ ਨੇ ਇੱਥੇ ਰਾਜਪੁਰੇ, ਉਹ ਵੀ ਸਾਰੇ ਇੱਥੇ ਹੀ ਹੈ। ਸਾਰੇ ਰਿਸ਼ਤੇਦਾਰ ਮੇਰੇ ਨਾਲ ਰਲ ਕੇ ਚੱਲਦੇ ਆ।
ਹੂੰ ਮੈਂ ਕਹਿੰਦਾ ਅੱਜ ਵੀ ਸਾਰੇ ਮੇਰੇ ਨਾਲ ਫੈਮਿਲੀ ਨਾਲ ਸਾਰੀ ਵੀ ਹੈ।
ਹਾਂਜੀ ਹਾਂਜੀ ਸਾਰੀ, ਹਾਂਜੀ ਸਾਰੀ ਫੈਮਿਲੀ ਹੈ ਜੀ ਮੇਰੀ।
ਸਹੀ ਲੱਗਦਾ ਸਾਰਾ ਕੁਝ ਫਿਰ?
ਹਾਂਜੀ ਹਾਂਜੀ ਹਾਂਜੀ।
ਕੀ ਕਹੋਗੇ ਜਿਹੜੇ ਮੈਂ ਕਹਿੰਦਾ ਹੁਣ ਤੁਸੀਂ ਕਿਹਾ ਵੀ ਮਿਲਾਵਟ ਨਹੀਂ ਹੁੰਦੀ ਹੈ ਨਾ, ਪਰ ਜਿਹੜੀ ਮਿਲਾਵਟ ਕਿਤੇ ਨਾ ਕਿਤੇ ਥੋੜੀ ਬਹੁਤ ਕਰ ਦਿੰਦੇ, ਉਹਨਾਂ ਨੂੰ ਕੀ ਕਹੋਗੇ ਫਿਰ ਇੱਥੇ?
ਨਹੀਂ, ਅਸੀਂ ਤਾਂ ਇਹੀ ਕਹਿੰਦੇ ਹਾਂ, ਦੇਖੋ ਜਿਵੇਂ ਆਪਣੇ ਬੱਚੇ ਹੈ, ਜਿਵੇਂ ਉਹਨੇ ਹੋਰਾਂ ਦੇ ਵੀ ਬੱਚੇ ਹੈ, ਦੇਖੋ ਨਾ, ਮੈਂ ਦੇਖੋ ਮਿਲਾਵਟ ਵਾਲਾ ਨਾ ਇੱਕ ਨਾ ਇੱਕ ਦਿਨ ਉਹ ਕਿਧਰੇ ਨਾ ਕਿਧਰੇ ਮਿਲਾਵਟ ਨਿਕਲ ਜਾਂਦੀ ਹੈ ਜੀ।
ਹੂੰ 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 ਬਿਲਕੁਲ।
ਚਾਹੇ ਆਪਾਂ ਯਕੀਨ ਨਹੀਂ ਕਰਦੇ ਇਸ ਚੀਜ਼ ਵਿੱਚ, ਜਾਂ ਆਪਾਂ ਨੂੰ ਐਂ ਹੁੰਦਾ ਵੀ ਆਪਣੇ ਕਿਹੜਾ ਕੋਈ ਆਪਾਂ ਨੂੰ ਦੇਖ ਰਿਹਾ ਵੀ ਆਪਾਂ ਮਿਲਾਵਟ ਕਰਦੇ ਹਾਂ, ਪਰਮਾਤਮਾ ਤਾਂ ਦੇਖ ਹੀ ਰਿਹਾ ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਕੁਛ ਵੀ ਆਪਾਂ ਮਿਲਾਵਟ ਕਰਦੇ ਹਾਂ, ਉਹ ਆਪਣਾ ਆਪਾਂ ਤਾਂ ਬੀਤ ਗਿਆ ਹੀ, ਅੱਗੇ ਆਪਣੇ ਬੱਚਿਆਂ 'ਚ ਨਿਕਲਦੀ ਹੈ ਫਿਰ ਉਹ ਮਿਲਾਵਟ ਹੀ।
ਹੂੰ ਹੂੰ ਬਿਲਕੁਲ
ਇਸ ਕਰਕੇ ਮੈਂ ਹਰ ਕਿਸੇ ਨੂੰ ਇਹੀ ਕਹਿੰਦੀ ਹਾਂ, ਥੋੜ੍ਹੀ ਚੀਜ਼ ਵੇਚ ਲਓ, ਥੋੜ੍ਹੀ ਚੀਜ਼ ਲੈ ਲਓ, ਪਰ ਬਿਨਾਂ ਮਿਲਾਵਟ ਤੋਂ ਲੈ ਲਓ ਜੀ, ਮਿਲਾਵਟ ਵਾਲੀ ਨਾ ਲਓ ਜੀ।
ਬਿਲਕੁਲ ਬਿਲਕੁਲ। ਕਿਸਾਨ ਮੇਲਾ ਹੋ ਰਿਹਾ ਹੁਣ, ਕਿੰਨੇ ਕੁ ਕਿਸਾਨ ਮੇਲੇ ਤੁਸੀਂ ਵੈਸੇ ਤੇ ਕਿਹਾ ਵੀ ਦੇਖ ਲਏ ਮੈਂ ਹਨਾ, ਇਹ ਦੱਸੋ ਮੈਨੂੰ ਮਾੜਾ ਜਿਹਾ।
ਨਹੀਂ, ਅਸੀਂ ਮੇਰੇ ਨੂੰ ਲੱਗਦਾ ਜੀ ਮੈਨੂੰ ਦੋ ਤਿੰਨ ਸਾਲ ਹੋ ਗਏ ਕਿਸਾਨ ਮੇਲਿਆਂ ਨੂੰ ਲੱਗਿਆਂ ਨੂੰ ਇਹਨਾਂ ਨੂੰ, ਅਤੇ ਸਾਰੇ ਮੇਲੇ ਤਕਰੀਬਨ ਬਹੁਤ ਵਧੀਆ ਹੁੰਦੇ ਹੈ, ਬਹੁਤ ਅੱਛਾ ਰਿਸਪੋਂਸ ਮਿਲਦਾ ਜੀ।
ਹੂੰ
ਹਾਂਜੀ।
ਠੀਕ ਹੈ, ਲੋਕਾਂ ਨੂੰ ਕੀ ਮੈਸੇਜ ਦਵੋਗੇ ਇੱਥੇ ਫਿਰ?
ਲੋਕਾਂ ਨੂੰ ਮੈਂ ਲੇਡੀਜ਼ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਅੱਗੇ ਆਓ, ਆਪਣੇ ਖੁਦ ਪ੍ਰੋਡਕਟ ਤਿਆਰ ਕਰੋ।
ਹੂੰ
ਡੇਅਰੀ ਫਾਰਮ ਦੇ ਵਿੱਚ ਘਾਟਾ ਨਹੀਂ ਹੈਗਾ ਜੀ, ਪਰ ਘਾਟਾ ਐਂ ਹੋ ਜਾਂਦਾ ਇੱਕ, ਜਿਵੇਂ ਹੁਣ ਮੈਂ ਹੀ ਲਾ ਲਓ, ਮੈਂ ਹੁਣ ਅੱਜ ਸੌ ਮੱਝਾਂ ਦਾ ਫਾਰਮ ਪਾ ਲਾਂ ਅਤੇ ਮੇਰੇ ਅੱਗੇ ਦੁੱਧ ਦੀ ਸਪਲਾਈ ਹੈ ਨਹੀਂ, ਉਹ ਤਾਂ ਫਿਰ ਮੈਨੂੰ ਘਾਟਾ ਹੀ ਪੈਣਾ।
ਹੂੰ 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 ਫਸ ਗਿਆ ਫਿਰ ਬੰਦਾ ਉਹ।
ਹਾਂਜੀ, ਤੁਸੀਂ ਇੰਨਾ ਕੁ ਆਪਣਾ ਫਾਰਮ ਕਰੋ ਜਿੰਨਾ ਕੁ ਤੁਸੀਂ ਤੁਹਾਨੂੰ ਅੱਗੇ ਪ੍ਰੋਡਕਟ ਲੱਗ ਜਾਣ, ਜਾਂ ਤੁਸੀਂ ਇੰਨਾ ਕੁ ਦੁੱਧ ਅੱਗੇ ਸੇਲ।
ਹੂੰ ਵੀ ਸਲਾ ਸਲਾ ਹੂੰ ਹੂੰ
ਮੈਨੇ ਮੇਰੇ ਕੋਲ ਲੋਕ ਬਹੁਤ ਆਉਂਦੇ ਆ ਜੀ, ਪਰ ਮੈਂ ਹਮੇਸ਼ਾ ਹਰ ਕਿਸੇ ਨੂੰ ਇਹੀ ਗੱਲ ਕਹਿੰਦੀ ਹਾਂ, ਵੱਡਾ ਫਾਰਮ ਨਾ ਕਰਕੇ ਤੁਸੀਂ ਛੋਟੇ ਫਾਰ ਛੋਟੀ ਇਨਕਮ ਤੋਂ ਆਪਣੀ ਵੱਡੀ ਇਨਕਮ ਕਰੋ, ਵੱਡੇ ਤੋਂ ਛੋਟੇ 'ਤੇ ਨਾ ਆਓ।
ਹੂੰ ਬਿਲਕੁਲ।
ਬੰਦ ਕਰਨ ਦਾ ਰੀਜ਼ਨ ਇਹੀ ਹੁੰਦਾ ਮੇਨ, ਜਿਹੜਾ ਆਪਣਾ ਫਾਰਮ ਹੈ ਜਿਹੜਾ ਫੈਲ ਹੋ ਜਾਂਦਾ, ਮੇਨ ਉਹਦਾ ਰੀਜ਼ਨ ਇਹੀ ਹੁੰਦਾ ਕਿ ਆਪਾਂ ਬਹੁਤ ਵੱਡਾ ਫਾਰਮ ਕਰ ਲੈਂਦੇ ਹਾਂ, ਲੋਨ ਲੈ ਕੇ ਕਰ ਲੈਂਦੇ ਹਾਂ, ਅਤੇ ਬਾਅਦ 'ਚ ਆਪਾਂ ਨੂੰ ਲੋਨ ਭਰਿਆ ਨਹੀਂ ਜਾਂਦਾ ਜੀ।
ਹੂੰ ਬਿਲਕੁਲ ਬਿਲਕੁਲ, ਸਭ ਤੋਂ ਵੱਡੀ ਗੱਲ ਹੈ ਇਹ।
ਹਾਂਜੀ ਹਾਂਜੀ ਅਤੇ ਕਈ ਵੀਰ ਆ ਜਿਵੇਂ ਕੋਰਸ ਵੀ ਕਰਦੇ ਆ, ਉਹ ਮੇਨ ਅੱਧਾ ਤਾਂ ਲੋਨ ਦੇ ਚੱਕਰ ਵਿੱਚ ਕਰਦੇ ਆ।
ਹੂੰ ਹੂੰ
ਹੁਣ ਮੈਂ ਕੋਰਸ ਕੀਤਾ ਹੋਇਆ, ਪਰਮਾਤਮਾ ਦੀ ਕਿਰਪਾ ਹੈ, ਲੋਨ ਨਹੀਂ ਲਿੱਤਾ ਕਦੀ।
ਹੂੰ ਹੂੰ
ਜਿੰਨਾ ਕੁ ਮੇਰੇ ਕੋਲ ਆਪਣਾ ਹੁੰਦਾ ਅਤੇ ਜਿੰਨਾ ਕੁ ਮੈਨੂੰ ਆਪਣੀ ਬੱਚਤ ਹੁੰਦੀ, ਮੈਂ ਅੱਗੇ ਉਨਾ ਕੁ ਸਮਾਨ ਲੈਂਦੀ ਹਾਂ, ਉਨੀ ਕੁ ਆਪਣੀ ਪਸ਼ੂ ਲੈ ਲੈਂਦੀ ਹਾਂ ਜਾਂ ਫਿਰ ਮੈਨੂੰ ਕੋਈ ਹੋਰ ਚੀਜ਼ ਡੈਰੀ ਦੀ ਚਾਹੀਦੀ ਹੁੰਦੀ, ਮੈਂ ਉਹ ਲੈ ਲੈਂਦੀ ਹਾਂ ਜੀ।
ਹੂੰ
ਪਰ ਮੈਂ ਗਲਤ ਤਰੀਕੇ ਨਾਲ ਨਹੀਂ ਕਦੇ ਵੀ।
ਉਹੀ ਵੀ ਲੋਨ ਲੋਨ ਲੈ ਕੇ ਨਹੀਂ ਚੱਕਿਆ, ਸਾਰਾ ਕੰਮ ਸਹੀ ਤਰੀਕੇ ਨਾਲ ਕਰਿਆ।
ਪਰਮਾਤਮਾ ਕੋਲ ਅਸੀਂ ਇੱਕ ਇੱਕ ਪਸ਼ੂ ਤੋਂ ਸ਼ੁਰੂਆਤ ਕੀਤੀ ਹੈ ਅਤੇ ਇੱਕ ਇੱਕ ਪਸ਼ੂ ਤੋਂ ਵਧਾਇਆ ਹੈ। ਅਸੀਂ ਇਕੱਠਾ ਪਸ਼ੂ ਕਦੋਂ ਨਹੀਂ ਪਾਇਆ ਹੈਗਾ। ਜੇ ਕਦੇ ਇਕੱਠੇ ਲੈ ਕੇ ਵੀ ਆ, ਉਹ ਸਾਨੂੰ ਵਫਾ ਨਹੀਂ ਕਰਿਆ ਹੈਗਾ ਜੀ।
ਹੂੰ
ਜੇ ਮੈਂ ਇੱਕ ਵਾਰੀ ਮੈਂ ਦੋ ਗਾਵਾਂ ਲੈ ਕੇ ਆਈ ਹਾਂ, ਦੋਨੇ ਗਾਵਾਂ ਨੇ ਮੈਨੂੰ ਦੁੱਧ ਨਹੀਂ ਦਿੱਤਾ ਹੈਗਾ।
ਹੂੰ ਅੱਛਾ,
ਪਸ਼ੂਆਂ 'ਚ ਲੁੱਟਿਆ ਵੀ ਬਹੁਤ ਜਾਂਦਾ ਹੈ ਅਤੇ ਪਸ਼ੂਆਂ 'ਚ ਬਸ ਐਂ ਕਹਿ ਲਓ ਵੀ ਹਮੇਸ਼ਾ ਜਦੋਂ ਵੀ ਪਸ਼ੂ ਲੈਂਦੇ ਹਾਂ ਤਾਂ ਪਹਿਲੇ ਸੂਏ ਦਾ ਪਸ਼ੂ ਲਓ, ਤੀਜੇ ਚੌਥੇ ਪਸ਼ੂ 'ਚ ਕਦੇ ਵੀ ਨਾ ਲਓ, ਕਿਉਂਕਿ ਉਹ ਸਾਨੂੰ ਕਦੀ ਵਫਾ ਨਹੀਂ ਕਰਦਾ ਜੀ।
ਠੀਕ ਹੈ ਜੀ, ਧੰਨਵਾਦ।
ਹਮੇਸ਼ਾ। ਹਾਂਜੀ।
ਸੋ ਇਹ ਸੀਗੇ ਹਰਜੀਤ dairy Farm, ਜਿਨ੍ਹਾਂ ਨੇ ਅੰਬਾਲੇ ਦੇ ਵਿੱਚ ਆਪਣੀ ਖੁਦ ਦਾ dairy Farm ਕੀਤਾ। ਇਹਨਾਂ ਨੇ ਕਿਹਾ ਵੀ ਪੰਦਰਾਂ ਸਾਲ ਤੋਂ ਇਹ ਕੰਮ ਕਰ ਰਹੇ ਨੇ। ਤਾਂ ਜੋ ਲੇਡੀਜ਼ ਕੰਮ ਨਹੀਂ ਕਰਦੀਆਂ, ਉਹਨਾਂ ਵਾਸਤੇ ਵੀ ਇੱਕ ਸੇਧ ਹੈ ਕਿ ਭਾਈ ਆਪਣਾ ਕੋਈ ਕੰਮ ਕਰ ਸਕਦੇ ਹੋ, ਹਨਾ। ਇੱਕ ਇੱਕ ਨਵੀਂ ਸਟੋਰੀ ਨਾਲ ਹੋਰ ਮਿਲਾਂਗੇ। ਕੈਮਰਾਮੈਨ ਸ਼ੋਕ ਦੇ ਨਾਲ ਗੁਰਪ੍ਰੀਤ।